ਹਾਂਜੀ ਦੋਸਤੋ, ਪਿਛਲੀ ਵੀਡੀਓ ਦੇ ਵਿੱਚ ਆਪਾਂ ਦਿਖਾਇਆ ਸੀ ਕਿ ਅਰਬਨ ਅਸਟੇਟ ਫੇਸ ਵਨ ਭਾਈ ਰਾਮਕ੍ਰਿਸ਼ਨ ਕੋਲੇ ਕਿਸ ਤਰੀਕੇ ਦੇ ਨਾਲ ਲੋਕ ਕੂੜਾ ਕਰਕਟ ਸੁੱਟਦੇ ਨੇ, ਤੇ ਹੁਣ ਮੈਂ ਅਰਬਨ ਅਸਟੇਟ ਫੇਸ ਟੂ the back side ਤੇ ਆ, ਜਿਹੜੀ ਕਿ ਬਿਲਕੁਲ ਐਂਡ ਹੈ ਅਰਬਨ ਅਸਟੇਟ ਫੇਸ ਟੂ ਦਾ। ਇਹ ਸਰਹੰਦ ਬਾਈਪਾਸ ਦੇ ਨਾਲ ਲੱਗਦਾ, ਜਿਹੜੀ ਸਰਹੰਦ ਨੂੰ ਰੋਡ ਜਾਂਦੀ ਹੈ, ਬਾਈਪਾਸ ਜਾਂਦੀ ਹੈ ਰਾਜਪੁਰਾ ਰੋਡ ਤੋਂ। ਤੇ ਦੇਖੋ, ਇਹ ਮੈਂ ਬਾਈਪਾਸ ਦੇ ਉੱਪਰ ਖੜਾ ਬਿਲਕੁਲ, ਤੇ ਆ ਨੀਚੇ ਦੇਖੋ ਜਿੱਥੋਂ ਪਾਣੀ ਨਿਕਲਣ ਲਈ ਰਸਤਾ, ਤੇ ਉੱਥੇ ਲੋਕਾਂ ਨੇ ਕਿਵੇਂ ਗੰਦ ਸਿੱਟਿਆ ਹੋਇਆ। ਤੇ ਫੇਰ ਅਰਬਨ ਅਸਟੇਟ ਵਾਸੀ ਕਹਿੰਦੇ ਨੇ ਕਿ ਅਸੀਂ ਆਹ ਕੂੜੇ ਦਾ ਹਾਲ ਅੱਗੇ ਵੀ ਦੇਖੋ, ਆਹ ਦੇਖੋ, ਤੁਹਾਨੂੰ ਦਿਖਾਉਣਾ ਮੈਂ, ਧਿਆਨ ਨਾਲ ਦੇਖੋ, ਕੂੜੇ ਦਾ ਹਾਲ ਦੇਖੋ ਤੇ ਕਿਸ ਤਰੀਕੇ ਨਾਲ ਲੋਕਾਂ ਨੇ ਕੂੜਾ ਕਰਕਟ ਆਪਦਾ ਸਿੱਟਿਆ ਹੋਇਆ। ਮੈਂ ਪਿਛਲੀ ਵਾਰੀ ਵੀ ਕਿਹਾ ਸੀ ਕਿ ਕੂੜੇ ਵਾਲਾ ਸੱਠ ਤੋਂ ਸੱਤਰ ਰੁਪਏ ਲੈਂਦਾ ਮਹੀਨੇ ਦੇ, ਪਰ ਇਹਨਾਂ ਲੋਕਾਂ ਦਾ ਹਾਲ ਇਹ ਆ ਵੀ ਇਹਨਾਂ ਨੇ ਉਹਨੂੰ ਕੂੜਾ ਨਹੀਂ ਚੁਕਾਉਣਾ, ਆਪਦੇ ਲੌਨਸ ਦਾ ਗੰਦ, ਆ ਦੇਖੋ ਲੌਨਸ ਦਾ ਗ੍ਰੀਨ ਵੇਸਟੇਜ ਤੇ ਹੋਰ ਕਬਾੜ। ਤੇ ਆ ਪਿਛਲੇ ਪਾਸੇ ਦੇਖੋ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ, ਆਏ ਦਰਵਾਜ਼ੇ ਕੱਢੇ ਹੋਏ ਨੇ, ਪਿੱਛੇ ਲੌਨ ਬਣਾਏ ਹੋਏ ਨੇ, ਇਹਨਾਂ ਲੌਨਸ ਦੇ ਵਿੱਚ ਮਿੱਟੀ ਪਾਈ ਹੋਈ ਹੈ। ਨੱਬੇ ਇਕਾਨਵੇਂ ਤੋਂ ਪਹਿਲਾਂ ਇਹ ਚੋਈ ਚੱਲਦੀ ਸੀ, ਇਹ ਚੋਈ ਚੱਲਦੀ ਸੀ ਤੇ ਇਹ ਚੋਈ ਚੱਲਦੀ ਸੀ ਤੇ ਇਹਦੇ ਵਿੱਚ ਦੀ ਪਾਣੀ ਆ ਜਿਹੜਾ ਉਹ ਨਿਕਲ ਕੇ ਵੱਡੀ ਨਦੀ ਦੇ ਵਿੱਚ ਪੈ ਜਾਂਦਾ ਸੀ। ਪਰ ਹੁਣ ਵੱਡੀ ਨਦੀ ਦੇ ਵਿੱਚ ਤਾਂ ਨਹੀਂ ਜਾ ਸਕਦਾ ਪਾਣੀ, ਕਿਉਂਕਿ ਲੋਕਾਂ ਨੇ ਕੀ ਕਰ ਲਿਆ, ਆਪਣੇ ਪਿਛਲੇ ਪਾਸੇ, ਆਪਦੇ ਘਰਾਂ ਦੇ ਪਿਛਲੇ ਪਾਸੇ ਗੇਟ ਕੱਢ ਕੇ ਲਾਅਨ ਤਿਆਰ ਕਰ ਲਏ ਤੇ ਇੱਕ ਰਸਤਾ ਹੈ ਜਿਹੜਾ ਉਹ ਬਾਈਪਾਸ ਦੇ ਨਾਲ ਜੋੜ ਲਿਆ, ਜਿਹੜਾ ਕਿ ਪੂਰੀ ਤਰ੍ਹਾਂ ਦੇ ਨਾਲ ਗੈਰ ਕਾਨੂੰਨੀ ਹੈ। ਹੁਣ ਮੈਂ ਦਿਖਾਉਣਾ ਤੁਹਾਨੂੰ, ਜ਼ੂਮ ਕਰਕੇ ਦੇਖੋ, ਆਹ ਦੇਖੋ, ਤੁਹਾਨੂੰ ਮੈਂ ਦਿਖਾਉਣਾ ਕਿਸ ਤਰੀਕੇ ਨਾਲ ਆਹ ਕੋਠੀ ਵਾਲੇ ਨੇ ਆਪਦਾ ਲਾਅਨ ਬਣਾਇਆ ਹੋਇਆ ਪਿੱਛੇ। ਧਿਆਨ ਨਾਲ ਦੇਖੋ, ਆਹ ਲਾਅਨ ਆ ਪਿੱਛੇ ਤੇ ਆਹ ਰਸਤਾ, ਤੇ ਆਹ ਇੱਕ ਛੋਟੀ ਜੀ ਖਾਈ ਪੱਟਤੀ ਵੀ ਜਿਹਦੇ ਨਾਲ ਪਾਣੀ ਅੱਗੇ ਨਿਕਲ। ਹੁਣ ਤੁਸੀਂ ਦੱਸੋ ਕਿ ਪੂਰੇ ਅਰਬਨ ਅਸਟੇਟ ਦਾ ਪਾਣੀ ਇਸ ਖਾਈ ਦੇ ਵਿੱਚ ਦੀ ਲੰਘ ਜਾਊਗਾ? ਆਹ ਦੇਖੋ, ਤੁਹਾਨੂੰ ਮੈਂ ਦਿਖਾਉਣਾ, ਦੇਖੋ ਧਿਆਨ ਨਾਲ ਦੇਖੋ। ਸੋ ਲੋਕਾਂ ਦੇ ਆਹ ਹਾਲ ਨੇ, ਆਹ ਕੁਛ ਆ। ਫੇਰ ਕਹਿੰਦੇ ਨੇ ਆ ਪਿੱਛੇ ਕਿਸੇ ਬੰਦੇ ਨੇ ਆਪਣਾ ਗਾਰਡਨ ਬਣਾਇਆ ਹੋਇਆ, ਸਬਜ਼ੀਆਂ ਲਾਈਆਂ ਹੋਈਆਂ, ਤਾਂ ਟੋਟਲੀ ਮਤਲਬ ਕਿ ਇਸ ਚੋਈ ਨੂੰ ਬਲੌਕ ਕੀਤਾ ਹੋਇਆ, ਆਹ ਕੂੜਾ ਸਿੱਟਿਆ ਹੋਇਆ। ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ, ਪੁੱਡਾ ਨੂੰ ਵੀ, ਵੀ ਇਹਨਾਂ ਗੱਲਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਤੁਸੀਂ ਇੰਨੀਆਂ ਇੰਨੀਆਂ ਪਲਾਂਟੀਆਂ ਲੈਂਦੇ ਹੋ, ਇੰਨਾ ਸਾਰਾ ਕੁਝ ਕਰਦੇ ਹੋ, ਤੇ ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ। ਇਹਨਾਂ ਕੁਝ ਲੋਕਾਂ ਦੀ ਕਰਤੂਤ ਕਰਕੇ ਸਾਰੇ ਲੋਕ ਸਫਰ ਕਰਦੇ ਆ। ਸੋ ਮੇਰੀ ਬੇਨਤੀ ਹੈ ਜਿੰਨੇ ਵੀ ਲੋਕ ਇਸ ਵੀਡੀਓ ਨੂੰ ਦੇਖਣ ਤਾਂ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਪ੍ਰਸ਼ਾਸਨ ਤੱਕ ਇਹ ਪਹੁੰਚ ਸਕੇ ਤੇ ਲੋਕਾਂ ਨੂੰ ਪਤਾ ਲੱਗ ਸਕੇ, ਪ੍ਰਸ਼ਾਸਨ ਨੂੰ ਪਤਾ ਲੱਗ ਸਕੇ ਕਿ ਇਹਨਾਂ ਲੋਕਾਂ ਦੀ ਨਲਾਇਕੀ ਕਰਕੇ ਜਿਹੜਾ ਹੜ੍ਹ ਦਾ ਪਾਣੀ ਆ ਉਹ ਇੱਕ ਥਾਂ ਤੇ ਜਮ੍ਹਾਂ ਹੋ ਜਾਂਦਾ ਤੇ ਲੋਕ ਪਰੇਸ਼ਾਨ ਹੁੰਦੇ ਆ। ਆ ਚੰਦ ਲੋਕਾਂ ਦੀ ਗਲਤੀ ਕਰਕੇ ਬਾਕੀ ਲੋਕ ਪਰੇਸ਼ਾਨ ਹੁੰਦੇ ਆ। ਸੋ ਮੇਰੀ ਬੇਨਤੀ ਆ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤਾਂ ਕਿ ਇਹ ਪ੍ਰਸ਼ਾਸਨ ਦੇ ਕੰਨਾਂ ਤੱਕ ਪਹੁੰਚ ਜਾਵੇ। Thank you.